ਤੇ ਅੱਜ ਖੁਸ਼ੀ ਦਾ ਲਹਿਰ ਤੁਹਾਨੂੰ ਦੱਸ ਨਹੀਂ ਸਕਦੇ ਕਿੰਨੀ ਖੁਸ਼ੀ ਹੈ ਜੀ।
ਵਿਆਹ ਵਰਗਾ ਚਾਅ ਆ ਗਿਆ ਜੀ ਸਾਨੂੰ, ਬਹੁਤ ਜ਼ਿਆਦਾ ਅਸੀਂ ਖੁਸ਼ ਆਂਗੇ।
ਕਹਿੰਦਾ ਵੀ ਸਭ ਤੋਂ ਪਹਿਲਾਂ ਤੈਨੂੰ ਫੋਨ ਕਰ ਰਿਹਾ ਮੈਂ, ਕਹਿੰਦਾ ਵੀ ਐਂ ਕਰਕੇ fatehveer ਆ ਗਿਆ। ਮੈਂ ਕਿਤੇ ਮਜ਼ਾਕ ਕਰਦਾ, ਮੈਂ ਐਡੀ ਛੇਤੀ fatehveer? ਕਹਿੰਦਾ ਹਾਂ, ਕਹਿੰਦਾ fatehveer ਆ ਗਿਆ, ਕਹਿੰਦਾ ਆਪਣਾ।
ਕਹਿੰਦੇ ਨੇ ਕਿ ਇੱਕ ਦੁੱਖ ਤੋਂ ਬਾਅਦ ਪ੍ਰਮਾਤਮਾ ਇਨਸਾਨ ਨੂੰ ਸੌ ਸੁੱਖ ਵੀ ਦੇ ਦਿੰਦਾ ਹੈ ਤੇ ਕਹਾਵਤ ਕਦੇ-ਕਦੇ ਸੱਚ ਹੁੰਦੀ ਵੀ ਦਿਖਾਈ ਦਿੰਦੀ ਹੈ। ਇਸੇ ਕਹਾਵਤ ਨੂੰ ਬਿਆਨ ਕਰਦਾ ਇੱਕ ਮਾਮਲਾ ਸੰਗਰੂਰ ਦੇ ਪਿੰਡ ਭਗਵਾਨਪੁਰ ਤੋਂ ਸਾਹਮਣੇ ਆਇਆ ਹੈ। ਜੀ ਹਾਂ, ਉਹੀ ਭਗਵਾਨਪੁਰ ਜੋ ਦੋ ਸਾਲ ਪਹਿਲਾਂ ਹਰ ਮੀਡੀਆ ਦੀ ਸੁਰਖੀ ਬਣਿਆ ਤੇ ਕਾਰਨ ਸਾਨੂੰ ਦੱਸਣ ਦੀ ਸ਼ਾਇਦ ਲੋੜ ਨਹੀਂ ਪੈਣੀ, ਕਿਉਂਕਿ ਜਦੋਂ ਦੋ ਸਾਲ ਦਾ ਨੰਨਾ fatehveer ਇਸ ਦੁਨੀਆ ਤੋਂ ਰੁਖਸਤ ਹੋਇਆ ਸੀ ਤਾਂ ਦੁਨੀਆ ਦੇ ਹਰ ਇੱਕ ਇਨਸਾਨ ਦੀ ਅੱਖ ਨਮ ਹੋਈ ਸੀ। ਭਾਵੇਂ fatehveer ਦੇ ਨਾਲ ਦੁਨੀਆ ਦੇ ਕਿਸੇ ਵੀ ਇਨਸਾਨ ਦਾ ਕੋਈ ਰਿਸ਼ਤਾ ਨਹੀਂ ਸੀ, ਪਰ ਉਸ ਸਮੇਂ ਹਰ ਇੱਕ ਨੂੰ fatehveer ਦੇ ਨਾਲ ਪਿਆਰ ਸੀ। fatehveer ਦੇ ਲਈ ਲੱਖਾਂ ਲੋਕਾਂ ਨੇ ਅਰਦਾਸਾਂ ਕੀਤੀਆਂ ਸਨ ਤੇ ਪਾਠ ਵੀ ਕੀਤੇ ਸਨ, ਪਰ ਪਰਮਾਤਮਾ ਨੂੰ ਸ਼ਾਇਦ ਕੁਝ ਹੋਰ ਹੀ ਮਨਜ਼ੂਰ ਸੀ। ਇੱਕ ਦਿਨ ਖੇਡਦਾ ਖੇਡਦਾ fatehveer borewell ਦੇ ਵਿੱਚ ਜਾ ਡਿੱਗਿਆ ਸੀ। ਮਾਂ ਨੇ ਬਚਾਉਣ ਦੀ ਕੋਸ਼ਿਸ਼ ਕੀਤੀ ਪਰ ਕੁਝ ਕਰ ਨਾ ਸਕੀ। ਪੂਰੇ ਪਰਿਵਾਰ ਦੇ ਵੱਲੋਂ ਯਤਨ ਕੀਤੇ ਜਾਂਦੇ ਨੇ ਪਰ ਕੁਝ ਹੱਲ ਨਹੀਂ ਨਿਕਲਦਾ। ਤੇ ਜਦੋਂ ਮੀਡੀਆ ਦੇ ਵਿੱਚ ਮਾਮਲਾ ਆਉਂਦਾ ਹੈ ਤਾਂ ਸਮਾਜਿਕ ਸੰਸਥਾਵਾਂ ਅਤੇ ਆਮ ਲੋਕਾਂ ਦੀ ਭੀੜ ਭਗਵਾਨਪੁਰ ਦੇ ਵਿੱਚ ਲੱਗ ਜਾਂਦੀ ਹੈ। ਮੀਡੀਆ ਵਿੱਚ ਆਉਣ ਤੋਂ ਬਾਅਦ ਪ੍ਰਸ਼ਾਸਨ ਦੀ ਅੱਖ ਖੁੱਲ੍ਹਦੀ ਹੈ ਤੇ ਪ੍ਰਸ਼ਾਸਨ fatehveer ਨੂੰ ਬੋਰ ਚੋਂ ਕੱਢਣ ਦੇ ਲਈ ਟੀਮਾਂ ਭੇਜਦਾ ਹੈ। ਹਰ ਰੋਜ਼ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਨੇ, ਪਰ ਛੇਵੇਂ ਦਿਨ fatehveer ਦੀ ਲਾਸ਼ ਬੋਰ ਚੋਂ ਨਿਕਲਦੀ ਹੈ। ਪ੍ਰਸ਼ਾਸਨ ਦੀ ਨਾਕਾਮੀ ਕਾਰਨ ਥੂ ਥੂ ਵੀ ਹੁੰਦੀ ਹੈ, ਪਰ fatehveer ਹਮੇਸ਼ਾ ਦੇ ਲਈ ਦੁਨੀਆ ਤੋਂ ਰੁਖਸਤ ਹੋ ਜਾਂਦਾ ਹੈ। ਤੇ ਹੁਣ ਦੋ ਸਾਲ ਬਾਅਦ fatehveer ਮੁੜ ਪਰਤ ਆਇਆ ਆਪਣੇ ਪਰਿਵਾਰ ਕੋਲ। ਜੀ ਹਾਂ, fatehveer ਦਾ ਦੋ ਸਾਲ ਪਹਿਲਾਂ ਗਿਆਰਾਂ ਜੂਨ ਨੂੰ ਸੰਸਕਾਰ ਕੀਤਾ ਗਿਆ ਸੀ ਤੇ ਹੁਣ ਗਿਆਰਾਂ ਮਾਰਚ ਦੋ ਹਜ਼ਾਰ ਇੱਕੀ ਨੂੰ, ਯਾਨੀ ਕਿ ਦੋ ਸਾਲ ਬਾਅਦ ਇੱਕ ਹੋਰ fatehveer ਨੇ ਪਰਿਵਾਰ ਦੇ ਵਿੱਚ ਜਨਮ ਲਿਆ। ਜੀ ਹਾਂ, ਪਰਿਵਾਰ ਦੇ ਘਰ ਪਰਮਾਤਮਾ ਨੇ ਪੁੱਤਰ ਦੀ ਦਾਤ ਬਖਸ਼ੀ ਹੈ, ਜਿਸ ਮਗਰੋਂ ਘਰ ਦੇ ਵਿੱਚ ਖੁਸ਼ੀ ਦਾ ਮਾਹੌਲ ਬਣਿਆ ਹੋਇਆ ਹੈ।
ਦੀਆਂ ਉਹ ਅੱਜ ਪੂਰੀਆਂ ਹੋ ਗਈਆਂ ਜੀ। ਅਸੀਂ ਤਾਂ ਇਹੀ ਬੇਨਤੀ ਕਰਦੇ ਹਾਂ ਵੀ ਜੇ ਕਿਸੇ ਘਟਨਾ ਇਹ ਵਾਪਰੀ, ਉਹਦਾ ਬੱਚਾ ਵੀ ਵਾਪਸੀ ਕਰਦੀ ਰੱਬਾ। ਤੇ ਅੱਜ ਬੱਚਾ ਹੈ। ਪਹਿਲਾਂ fatehveer ਦਾ ਜੀ ਥੋੜ੍ਹਾ ਵਿਚਾਰਾ ਸਵਾ ਕਿੱਲੋ ਦਾ ਸੀ, ਇਹ ਬੱਚਾ ਦੋ ਕਿੱਲੋ ਤੋਂ ਉੱਪਰ ਹੈ ਜੀ ਤੇ ਸਹੀ ਟਾਈਮ ਦਾ ਬੱਚਾ ਉਹ ਸਭ ਤੋਂ।
ਇੱਕ ਇੱਕ ਕੀ ਘਟਿਆ?
ਉਹੀ ਗਿਆਰਾਂ ਤਰੀਕ ਅੱਜ ਆ ਗਈ, ਗਿਆਰਾਂ ਹੀ ਉਹਦੇ ਤੀ। ਹਾਂਜੀ, ਇਹ ਵੀ ਅ, ਕ- ਬਹੁਤ ਲੋਕੀ ਕਰ ਰਹੇ ਨੇ ਵੀ ਉਹੀ ਟਾਈਮ ਹੈ ਤੇ ਉਹੀ ਗਿਆਰਾਂ ਤਰੀਕ ਦੁਬਾਰਾ ਰੱਬ ਨੇ ਵਾਪਸ ਕਰ ਦਿੱਤੀ।
ਦੇਸਾਂ ਵਿਦੇਸ਼ਾਂ 'ਚ ਕਿੰਨੇ ਕੁ ਫੋਨ ਆ ਰਹੇ ਤੁਹਾਨੂੰ?
ਬਹੁਤ ਜ਼ਿਆਦਾ ਜੀ, ਮੈਂ ਤੁਹਾਨੂੰ ਦੱਸ ਨਹੀਂ ਸਕਦਾ ਜੀ ਕਿੰਨੇ ਕੁ ਫੋਨ ਆਏ ਹੋਣੇ। ਦੋ ਫੋਨ ਬੈਟਰੀ ਲੋ ਹੋ ਗਈ ਤੋਂ ਪਹਿਲਾਂ ਦੋ ਦੀ, ਮੇਰੇ ਬੰਦੀ ਮੰਨ ਲਓ ਵੀ ਬੰਦ ਨੇ ਦੋਨੇ ਫੋਨ ਉਸ ਟਾਈਮ ਗਿਆਰਾਂ ਵਜੇ ਤੋਂ। ਇਹ ਕੰਮ ਜੀ ਗਿਆਰਾਂ ਵਜੇ ਸਾਡਾ ਖੁਸ਼ੀ ਦੀ ਲਹਿਰ ਬਣੀ, ਉਹਦੇ ਇੰਨੇ ਫੋਨ ਆਏ ਜੀ।
fatehveer ਦੇ ਚਾਚਾ ਚਾਚੀ ਦਾ ਕਹਿਣਾ ਹੈ ਕਿ ਉਹਨਾਂ ਨੂੰ ਉਸ ਸਮੇਂ ਬੜੀ ਖੁਸ਼ੀ ਹੋ ਰਹੀ ਹੈ ਤੇ ਉਸ ਸਮੇਂ ਹੋਰ ਖੁਸ਼ੀ ਹੋਈ ਜਦੋਂ ਹਸਪਤਾਲ
ਕਹਿੰਦੀ ਖੁਸ਼ੀ ਹੋ ਰਹੀ ਹੈ ਕਿ ਦੱਸ ਨਹੀਂ ਬਿਆਨ ਨਹੀਂ ਕਰੀ। ਬਾਕੀ ਤੁਹਾਡੀ ਮਾਹੌਲ ਦੇਖ ਰਹੇ ਹੋ, ਸਾਡੇ ਘਰ ਦਾ ਤਾਂ ਕੋਈ ਹੈ ਨਹੀਂ ਉਰੇ, ਇਕੱਲੇ ਚਾਚਾ ਜੀ ਨੇ ਮੇਰੇ ਉਰੇ, ਬਾਕੀ ਸਾਰੇ ਉੱਥੇ ਹੀ ਨੇ। ਉਹਨਾਂ ਨੇ ਦੱਸਿਆ ਆਪਣੇ ਆਪ ਆ ਰਹੇ ਨੇ ਸਾਰੇ, ਅਸੀਂ ਨੇ ਕਿਸੇ ਨੂੰ ਕਿਹਾ ਨਹੀਂ ਗਾ। ਅਸੀਂ ਆ ਕੇ ਕਹਿੰਦੇ ਵੀ ਘਰੇ ਤਾਂ ਕੋਈ ਹੈ ਨਹੀਂਗਾ, ਵੀ ਇੱਕ ਦੋ ਦਿਨ ਖੜ ਕੇ। ਕਹਿੰਦੇ ਨਹੀਂ, ਸਾਤੋਂ ਰਿਹਾ ਨਹੀਂ ਜਾਂਦਾ, ਇਸ ਤਾਂ ਹੁਣ ਅੱਜ ਹੀ ਆਉਣਾ ਬਸ। ਹੁਣ ਭੈਣ ਆ ਰਹੀ ਹੈ ਸਹਿਣੇ ਤੋਂ, ਉਹ ਕਹਿੰਦੀ ਮੈਂ ਤਾਂ ਆਉਣਾ ਹੀ ਆਉਣਾ, ਕੁਛ ਹੋ ਜੇ। ਕਹਿੰਦੀ ਕਹਿੰਦੀ ਮੈਂ ਤਾਂ ਰਿਹਾ ਨਹੀਂ ਜਾਂਦਾ ਵੀ ਇੰਨੀ ਜ਼ਿਆਦਾ ਖੁਸ਼ੀ ਹੋ ਰਹੀ ਹੈ ਕਹਿੰਦੀ ਮੈਨੂੰ। ਹਾਂ।
ਜੀ fatehveer ਦੀ ਬਹੁਤ ਖੁਸ਼ੀ ਹੈਗੀ ਜੀ ਸਾਨੂੰ, ਵਿਆਹ ਵਰਗਾ ਚਾਅ ਆ ਗਿਆ ਜੀ ਸਾਨੂੰ, ਬਹੁਤ ਜ਼ਿਆਦਾ ਅਸੀਂ ਖੁਸ਼ ਆਂਗੇ। ਆਲੇ ਦੁਆਲੇ ਦੇਖੋ, ਵਿਆਹ ਵਰਗਾ ਪ੍ਰੋਗਰਾਮ ਹੈਗਾ ਤੇ ਦੁਬਾਰਾ fatehveer ਅੱਜ ਸਾਡੇ ਘਰ ਮੁੜਿਆ। ਮੈਂ fatehveer ਦੀ ਚਾਚੀ ਬੋਲ ਰਹੀ ਹੈਗੀ। ਤੇ ਸਾ- ਬਹੁਤ ਜ਼ਿਆਦਾ ਰੌਣਕ ਹੈ ਜੀ ਸਾਡੇ ਘਰ, ਦੇਖੋ ਅੱਜ ਸਾਨੂੰ ਬਹੁਤ ਜ਼ਿਆਦਾ ਚਾਅ ਹੈਗਾ। ਅੱਛਾ ਜੀ, fatehveer ਹੀ ਨਾਂ ਰੱਖਦੇ ਹੋਣੇ। ਠੀਕ ਹੈ ਜੀ।
ਸੋ ਦੋ ਸਾਲ ਪਹਿਲਾਂ fatehveer ਦੀ ਮੌਤ ਹੋਈ ਸੀ। ਪ੍ਰਸ਼ਾਸਨ ਦੀ ਢਿੱਲੀ ਕਾਰਗੁਜ਼ਾਰੀ ਕਾਰਨ ਇਹ ਮਾਮਲਾ ਪੂਰੀ ਦੁਨੀਆ ਦੇ ਵਿੱਚ ਵੀ ਉੱਭਰ ਕੇ ਸਾਹਮਣੇ ਆਇਆ ਸੀ ਤੇ fatehveer ਦੀ ਮੌਤ ਹੋਈ ਸੀ। fatehveer ਦੀ ਮੌਤ ਤੇ ਦੁਨੀਆ ਦੀ ਹਰ ਅੱਖ ਰੋਈ ਸੀ। ਨਾ ਕੋਈ ਦੂਰ ਨੇੜੇ ਦੀ ਰਿਸ਼ਤੇਦਾਰੀ, ਪਰ ਹਰ ਇੱਕ ਨੂੰ fatehveer ਆਪਣਾ ਲੱਗ ਰਿਹਾ ਸੀ। ਤੇ ਅੱਜ ਪਰਮਾਤਮਾ ਨੇ ਪਰਿਵਾਰ ਦੀ ਅਰਦਾਸ ਨੂੰ ਸੁਣਿਆ ਤੇ fatehveer ਦੇ ਰੂਪ 'ਚ ਇੱਕ ਹੋਰ ਪੁੱਤਰ ਦੀ ਦਾਤ ਪਰਿਵਾਰ ਨੂੰ ਬਖਸ਼ੀ ਹੈ, ਜਿਸ ਕਰਕੇ ਉਹਨਾਂ ਦੇ ਘਰ ਵਿੱਚ ਖੁਸ਼ੀ ਦੀ ਲਹਿਰ ਹੈ।
ਪਾਤਸ਼ਾਹ ਮਿਹਰਾਂ ਰੱਖੀਂ ਮਾਲਕਾ, ਤੰਦਰੁਸਤੀਆਂ ਬਖਸ਼ੀਂ, ਤੈਨੂੰ ਮਨੋਂ ਵਿਸਾਰਦਾ ਕੀ ਮੇਰੀ ਹਸਤੀ। ਸੱਚਾ ਪਾਤਸ਼ਾਹ ਤੂੰ ਦਿਨ ਮੋੜ ਕੇ ਲਿਆਇਆ ਹੋ ਹਨਾ ਕਿ ਟੁੱਟ ਚੁੱਕੀ ਮਾਂ ਤੇ ਵਿਖਰ ਚੁੱਕੇ ਬਾਪ ਦੇ ਦਾ ਜੱਗ ਤੇ ਫੇਰ ਸੀਰ ਪਾ ਗਿਆ। ਸਾਡੇ 'ਚ ਜੀ ਆਇਆ ਕਿ ਸਾਡਾ ਦੁਬਾਰੇ fatehveer ਆ ਗਿਆ। ਬਹੁਤ ਅਫ- ਅਫਵਾਹਾਂ ਅਫਵਾਹਾਂ ਬਹੁਤ ਫੈਲੀਆਂ ਸੀ ਕਿ fatehveer ਆਊਗਾ, fatehveer ਆਊਗਾ, ਪਰ ਆ ਗਿਆ। ਅੱਜ ਅਫਵਾਹਾਂ ਸੱਚੀਆਂ ਹੋ ਗਈਆਂ। ਅਸੀਂ ਧੰਨਵਾਦ ਕਰਦੇ ਹਾਂ ਉਹ ਅਫਵਾਹਾਂ ਫੈਲਾਉਣ ਵਾਲਿਆਂ ਦਾ, ਜਿਨ੍ਹਾਂ ਦੀ ਬਦੌਲਤ ਅੱਜ ਫਿਰ ਸਾਡੇ 'ਚ fatehveer ਆ ਗਿਆ। ਅੱਜ ਦੋ ਹਜ਼ਾਰ ਉੱਨੀ 'ਚ ਗਿਆਰਾਂ ਤਰੀਕ ਨੂੰ ਸੰਸਕਾਰ ਹੋਇਆ ਸੀਗਾ ਜੀ ਛੇਵੇਂ ਮਹੀਨੇ, ਤੇ ਅੱਜ ਗਿਆਰਾਂ ਤਰੀਕ ਹੈ ਤੇ ਦੁਬਾਰੇ ਜਨਮ ਲੈਤਾ ਹੈ। ਤੁਹਾਡੀਆਂ ਅਰਦਾਸਾਂ, ਤੁਹਾਡੀਆਂ ਦੁਆਵਾਂ, ਤੁਹਾਡੀਆਂ ਆਰਤੀਆਂ, ਨਮਾਜ਼ਾਂ ਪੜ੍ਹੀਆਂ ਹੋਈਆਂ ਕੰਮ ਕਰ ਗਈਆਂ। ਬਹੁਤ ਬਹੁਤ ਮੁਬਾਰਕਾਂ ਜੀ ਕਿ ਸੇਮ ਉਹੀ ਸਰੀਰ ਆ ਗਿਆ। ਜੀ ਆਇਆਂ ਜੀ, ਸਾਡੇ 'ਚ ਫੇਰ ਦੁਬਾਰੇ fatehveer ਆ ਗਿਆ। ਸਾਰਿਆਂ ਨੂੰ ਮੈਂ ਇਹ ਕਹਿਣਾ ਕਿ ਇਹ ਅਫਵਾਹ ਨਹੀਂ, ਇਹ ਬਿਲਕੁਲ ਸੱਚ ਹੈ। ਅਸੀਂ ਹਸਪਤਾਲ ਦਾ ਹਜੇ ਨਾਂ ਨਹੀਂ ਦੱਸਣਾ ਕਿਉਂਕਿ ਹਜੇ ਸਾਡੇ ਪੇਸ਼ੈਂਟ ਮਤਲਬ ਰੈਸਟ 'ਤੇ ਨੇ। ਭੈਣ ਜੀ, ਬਹੁਤ ਬਹੁਤ ਮੁਬਾਰਕਾਂ। ਕਿੱਦਾਂ ਦਾ ਲੱਗ ਰਿਹਾ ਅੱਜ? ਉਹ ਲੱਖਾਂ ਅਰਦਾਸਾਂ ਦੁਆਵਾਂ ਕੀਤੀਆਂ ਹੋਈਆਂ ਅੱਜ ਕੰਮ ਆ ਗਈਆਂ, ਹੈ ਨਾ? ਤੇ ਚਲੋ ਮੈਨੂੰ ਇਹ ਗੱਲ ਪੁੱਛਣੀ ਨਹੀਂ ਚਾਹੀਦੀ, ਹਜੇ ਨਾਮਕਰਨ ਤਾਂ ਨਹੀਂ ਰੱਖਿਆ? fatehveer, ਕਿਆ ਬਾਤ ਹੈ ਜੀ, ਨਾਮ ਵੀ ਕਹਿੰਦੇ fatehveer ਰੱਖਾਂਗੇ। ਤੇ ਅ, ਕਿੱਥੇ ਆ ਬੱਚਾ ਆਪਣਾ? ਹਜੇ ਲੈਤਾ ਨਹੀਂ ਆਪਾਂ ਨੇ? ਚਲੋ ਜਲਦੀ ਤੋਂ ਜਲਦੀ ਕਰਾਂਗੇ। ਤੇ ਮੈਂ ਮੈਂ ਵੀ ਥੋੜ੍ਹਾ ਜਿਹਾ ਭਾਵੁਕ ਹੋ ਗਿਆ। ਅੱਜ ਤੁਹਾਡੀਆਂ ਅੱਖਾਂ ਦੇ ਵਿੱਚ ਹੰਝੂ ਆਉਣਗੇ ਪਰ ਖੁਸ਼ੀ ਦੇ ਆਉਣਗੇ। ਦਿਲ ਤੇ ਹੱਥ ਧਰ ਕੇ ਇਹ ਵੀਡੀਓ ਦੇਖਿਓ, ਤੁਹਾਨੂੰ ਯਕੀਨ ਨਹੀਂ ਆਉਣਾ ਕਿ ਸਾਡਾ fatehveer ਫਿਰ ਸਾਡੇ 'ਚ ਆ ਗਿਆ। ਠੀਕ ਹੈ, ਜਿਹੜਾ ਬੋਰਵੈਲ ਦੇ ਵਿੱਚ ਛੇ ਸੱਤ ਦਿਨ ਜੂਝਦਾ ਰਿਹਾ ਮੌਤ ਦੇ ਨਾਲ, ਹਨਾ? ਉਸ ਕੁਦਰਤ ਨੇ, ਸਿਆਣੇ ਕਹਿੰਦੇ ਨੇ ਕਿ ਰੱਬ ਦੇ ਘਰ ਦੇਰ ਹੈ, ਕੁਦਰਤ ਦੇ ਘਰ ਦੇਰ ਹੈ ਪਰ ਹੰਧੇਰ ਨਹੀਂ। ਸੱਚੀ ਵਾਕਈ ਹੰਧੇਰ ਨਹੀਂ ਹੈਗਾ ਉਹਦੇ ਘਰ। ਅੱਜ ਸਾਡੀ ਮਾਂ ਦੀ ਕੁੱਖ ਉਹਨੇ ਦੁਬਾਰੇ ਭਰੀ ਹੈ। ਤੇ ਭੈਣ ਜੀ, ਅਹ ਕਿੰਨੇ ਵਜੇ ਹੋਏ ਸੀਗੇ?
ਇਹ ਪੌਣੇ ਬਾਰਾਂ ਵਜੇ ਹੋਏ।
ਪੌਣੇ ਬਾਰਾਂ ਵਜੇ।
ਸਹੀ ਟਾਈਮ ਤਾਂ ਮੈਨੂੰ ਪਤਾ ਨਹੀਂ, ਮੰਮੀ ਨੂੰ ਪਤਾ।
ਅੱਖਾਂ 'ਚ ਪਾਣੀ ਆ ਗਿਆ ਹੋਣਾ ਫਿਰ?
ਹਾਂਜੀ।
ਹੈ ਜੀ, ਕਿਆ ਬਾਤ ਹੈ ਜੀ, ਕਿਆ ਹੁਣ ਵੀ ਅੱਖਾਂ 'ਚ ਪਾਣੀ ਆ ਗਿਆ ਨਾ? ਮੇਰੇ ਆਪਣੇ ਅੱਖਾਂ 'ਚ ਪਾਣੀ ਆਇਆ ਪਿਆ। ਪਰਮਾਤਮਾ ਤੂੰ ਵਾਕਈ ਹੈਗਾ ਹੈ। ਤੇ ਆਇਓ ਥੋੜ੍ਹਾ ਜਿਹਾ, ਕਿੱਦਾਂ ਦਾ ਲੱਗ ਰਿਹਾ ਅੱਜ?
ਬਹੁਤ ਵਧੀਆ ਵੱਡੇ ਵੀਰੇ, ਬਹੁਤ ਵਧੀਆ ਲੱਗ ਰਿਹਾ।
ਹੈ? ਮੈਂ ਪਹਿਲਾਂ ਕਿਹਾ ਸੀਗਾ ਕਿ ਟੁੱਟ ਚੁੱਕੇ ਬਾਪ ਤੇ ਵਿਖਰ ਚੁੱਕੀ ਮਾਂ ਦੇ, ਮਾਂ ਦਾ ਜੱਗ ਤੇ ਸਿਰ ਪਾ ਗਿਆ। ਸ- ਜੀ ਆਇਆਂ ਨੂੰ, ਸਾਡੇ 'ਚ ਫੇਰ ਇੱਕ ਵਾਰੀ fatehveer ਆ ਗਿਆ ਤੇ ਖੁਸ਼ੀ ਸੰਭਾਲੀ ਨਹੀਂ ਜਾਂਦੀ ਹੋਣੀ ਅੱਜ।
ਹਾਂਜੀ ਹਾਂ।
ਤੇ ਤੁਹਾਡੀਆਂ ਅਰਦਾਸਾਂ ਦੁਆਵਾਂ ਕੰਮ ਕਰ ਗਈਆਂ ਜੀ। ਮੈਂ ਬੜਾ ਭਾਵੁਕ ਹੋ ਗਿਆ, ਮੈਂ ਬੋਲ ਨਹੀਂ ਸਕਦਾ, ਮੈਨੂੰ ਯਕੀਨ ਨਹੀਂ ਆਇਆ। ਤੇ ਬਿਲਕੁਲ ਇਹ ਸੱਚ ਹੈ ਤੇ ਇਹਨੂੰ ਅਫਵਾਹ ਨਾ ਸਮਝੋ। ਆਹ, ਅ, ਮੁੰਡੇ ਦਾ ਪਿਓ ਹੈ fatehveer ਦਾ ਤੇ ਆਹ ਮੁੰਡੇ ਦੀ ਮਾਂ ਹੈ fatehveer ਦੀ, ਤੇ ਨਾਮ ਵੀ ਕਹਿੰਦੇ fatehveer ਰੱਖਣਾ ਹੈ। ਬਹੁਤ ਵੱਡੀ ਗੱਲ ਹੈ। ਮੈਂ ਬਾਕੀ ਗੱਲਾਂ ਬਾਤਾਂ ਤੁਹਾਡੇ ਨਾਲ ਫੇਰ ਕਰੂੰਗਾ, ਅੱਜ ਇਹ ਹਾਲਤ ਦੇ ਵਿੱਚ ਹੈ ਨਹੀਂ ਗੱਲਾਂ ਬਾਤਾਂ ਕਰਨ ਦੇ। ਤੇ ਖੁਸ਼ੀਆਂ ਮਨਾਓ, ਢੋਲ ਵਜਾਓ ਘਰ ਘਰ। ਕਿੰਨੀਆਂ ਮਾਵਾਂ ਨੇ, ਕਿੰਨੀਆਂ ਭੈਣਾਂ ਨੇ, ਕਿੰਨੇ ਬੱਚਿਆਂ ਨੇ, ਕਿਹੜੇ ਧਰਮ ਨੇ ਨਹੀਂ ਦੁਆ ਕੀਤੀ, ਅਰਦਾਸ ਨਹੀਂ ਕੀਤੀ, ਰਿਕੁਐਸਟ ਨਹੀਂ ਕੀਤੀ, ਬੇਨਤੀ ਨਹੀਂ ਕੀਤੀ। ਤੇ ਅੱਜ ਸੱਚੇ ਪਾਤਸ਼ਾਹ ਨੇ ਸੁਣ ਲਈ। ਤੇ ਬਹੁਤੀਆਂ ਗੱਲਾਂ ਨਾ ਕਰਦੇ ਹੋ ਕਿਉਂਕਿ ਭਾਵੁਕ ਹੋ ਗਿਆ ਉਹਦਾ ਡੈਡੀ। ਬਾਈ ਜੀ, ਕੋਈ ਗੱਲ ਨਹੀਂ, ਠੀਕ ਹੈ। ਅੱਜ ਤੁਹਾਡੇ ਵੀ ਅੱਖਾਂ 'ਚ ਹੰਝੂ ਆਉਣਗੇ ਪਰ ਖੁਸ਼ੀ ਦੇ ਆਹ ਜਿਹੜੇ ਅੱਥਰੂ ਨੇ, ਕਿਉਂਕਿ ਆਹ ਵਿਚਾਰੀ ਨੇ ਰੋਂਦੀ ਨੇ ਦੁਆ ਅਰਦਾਸਾਂ ਕਰੀਆਂ ਸੀ, ਜਿਹੜੀਆਂ ਅੱਜ ਪੂਰੀਆਂ ਹੋਈਆਂ ਨੇ ਅਰਦਾਸਾਂ। ਅੱਜ ਤੋਂ ਦੋ ਹਜ਼ਾਰ ਉੱਨੀ ਦੇ ਵਿੱਚ ਤੁਸੀਂ ਦੇਖਿਆ ਸੀਗਾ ਕਿ ਇੱਕ ਬੋਰਵੈਲ ਦੇ ਵਿੱਚ fatehveer ਦਾ ਨਾਂ, fatehveer ਨਾਂ ਦਾ ਇੱਕ ਬੱਚਾ ਬੋਰਵੈਲ ਦੇ ਵਿੱਚ ਗਿਰ ਗਿਆ ਸੀਗਾ ਤੇ ਕਿੰਨੇ ਹੱਥਾਂ ਨੇ, ਕਿੰਨੇ ਮੂੰਹਾਂ ਨੇ ਦੁਆਵਾਂ ਅਰਦਾਸਾਂ ਕਰੀਆਂ ਸੀ। ਹਰ ਜਾਤ ਦੇ ਬੰਦੇ ਨੇ ਆਪਣੇ ਧਰਮ ਨੂੰ ਹਨਾ ਰੋ ਰੋ ਕੇ ਕਿਹਾ ਸੀਗਾ, ਜੇ ਤੂੰ ਸੱਚੀ ਰੱਬ ਹੈ, ਤੂੰ ਅੱਲਾ ਹੈ, ਤਾਲ ਹੈ, ਵਾਹਿਗੁਰੂ ਹੈ, ਤਾਂ ਵਾਪਸ ਅ, ਲੈ ਕੇ ਆ fatehveer ਨੂੰ। ਅੱਜ ਉਹ ਤੁਹਾਡੀਆਂ ਦੁਆਵਾਂ ਅਰਦਾਸਾਂ ਕੰਮ ਕਰ ਗਈਆਂ। ਅੱਜ ਸਾਡੇ ਨਾਲ ਨੇ ਉਹਨਾਂ ਦੇ ਡੈਡੀ। ਤੇ ਮੈਂ ਪਹਿਲਾਂ ਵੀ ਕਹਿ ਕੇ ਹਟਿਆ ਕਿ ਟੁੱਟੇ ਹੋਏ ਮਾਂ ਦਾ ਤੇ ਵਿਖਰੀ ਹੋਈ ਮਾਂ ਦਾ ਇਸ ਜੱਗ ਵਿੱਚ ਸੀਰ ਪਾ ਗਿਆ। ਜੀ ਆਇਆਂ ਨੂੰ, ਤੂੰ ਦੁਬਾਰੇ fatehveer ਆ ਗਿਆ, ਸੇਮ ਦਾ ਸੇਮ ਉਹੀ ਸਰੀਰ ਆ ਗਿਆ। ਤੇ ਅੱਜ ਸੱਚੀ ਅੱਖਾਂ 'ਚ ਖੁਸ਼ੀ ਦਾ ਨੀਰ ਆ ਗਿਆ।